ਆਓ ਸਾਡੇ ਕੈਮਰਾਮੈਨ ਦੇ ਨਾਲ ਆਪਾਂ ਦੱਸ ਦਈਏ ਕਿ ਨਾਲ ਨਾਲ ਨਾ ਜੋ ਟਰਬਨ ਹੈ ਉਹ ਵੀ ਸਜਾਈ ਜਾ ਰਹੀ ਹੈ, ਪੱਗਾਂ ਬੰਨੀਆਂ ਜਾ ਰਹੀਆਂ ਨੇ।
ਜੀ, ਜੇ ਤੁਹਾਡੇ ਕੋਲ ਮੋਟਰਸਾਈਕਲ ਆ ਤਾਂ ਲੋਟ ਆਫ ਪੈਸ਼ਨ ਆ, ਤੁਸੀਂ ਆਲ welcome ਹੋ। ਅਸੀਂ ਹਰ ਮਹੀਨੇ ਇੱਕ ਅਫੀਸ਼ੀਅਲ ਰਾਈਡ ਕੱਢਦੇ ਆ, ਜਿਹ 'ਚ ਅਸੀਂ ਬ੍ਰਦਰਹੁੱਡ ਦਾ ਜਿਹੜਾ ਸੰਦੇਸ਼ ਆ ਉਹ ਦਿੰਦੇ ਆ ਕਿ ਅਸੀਂ ਪਹਿਲਾਂ ਹਾਰਲੇ ਬ੍ਰੇਕਆਊਟ ਹੈ ਜੀ, ਇਹ 2023 ਤੇ 24 ਮਾਡਲ ਜਿਹੜੇ ਨਵੇਂ ਆਏ ਆ, 117 ਕਿਊਬਿਕ ਇਹ।
ਹਾਂ।
ਦੇ ਪੁੱਟ ਜਿੰਨਾ ਵੀ ਬੇਸ ਪ੍ਰਾਈਸ ਹੈਗਾ ਹੈਗਾ, ਔਰ ਉਹਦੇ ਉੱਤੇ ਹੀ ਅਗਲੇ 30 40 40 ਹਜ਼ਾਰ ਡਾਲਰ ਲਾ ਦਿੰਦੇ ਆ ਉਹਦੇ ਉੱਤੇ।
ਅੱਛਾ, ਉਹਦੇ ਉੱਤੇ ਵੀ, on top of that, okay.
ਹਾਂ।
Radio Haanji 1674 AM ਤੁਸੀਂ ਦੇਖ ਰਹੇ ਹੋ, this is your ਆਪਣਾ ਆਰਜੇ ਪੁਨੀਤ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੇਰੇ ਨਾਲ ਖੜੀ ਹੈ ਜੀ ਟੀਮ, ਕਿਆ ਕਮਾਲ ਦੀਆਂ ਜੈਕਟਾਂ ਇਹਨਾਂ ਨੇ ਬਣਾਈਆਂ ਹੋਈਆਂ ਨੇ। Sikh Motorcycle Club Australia ਆਏ ਨੇ ਮੈਲਬਨ ਤੋਂ ਮੋਟਰਸਾਈਕਲ ਡਰਾਈਵ ਕਰਕੇ। ਸੋ ਸਾਡੇ KPG taxation ਤੋਂ ਨਾਲ ਦੀ ਨਾਲ ਪਰਮਪ੍ਰੀਤ ਰਾਜਪੂਤ ਭਾਜੀ ਨੇ, ਆਪਣੇ ਹੋਰ ਬਹੁਤ ਸਾਰੇ ਭਾਜੀ ਨੇ, ਇਹਨਾਂ ਤੋਂ ਵੀ ਨਾਮ ਜਾਣਦੇ ਆ। ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਜੀ ਬਹੁਤ ਵਧੀਆ ਪੁਨੀਤ, ਤੁਸੀਂ ਵੀ ਅੱਜ ਜਿਹੜਾ ਐਡਲੇਡ 'ਚ ਰੌਣਕ ਲਾਈ ਆ, ਕਵਰ ਕਰ ਰਹੇ ਹੋ, ਇਹ ਵੀ ਪਹਿਲੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਇਹ ਇੱਕ ਬਹੁਤ ਵੀ ਵੱਡਾ ਵੱਡਾ ਪਲੇਟਫਾਰਮ ਆ ਕਿ ਕਵਰ ਕਰਨਾ ਔਰ ਆਪਣੀ ਸਿੱਖ ਕੌਮ ਦੀ ਜਿਹੜੀ ਆ ਅੱਗੇ ਪਛਾਣ ਲੈ ਕੇ ਜਾਣੀ।
ਡੈਫੀਨੇਟਲੀ। ਸੋ ਭਾਜੀ ਤੁਹਾਡਾ ਕੀ ਨਾਮ ਹੈ?
ਅਮਰਿੰਦਰ ਸਿੰਘ।
ਅਮਰਿੰਦਰ ਵੀਰ ਜੀ, ਤੁਹਾਡਾ?
ਗੁਰਜੀਤ ਭਾਜੀ।
ਗੁਰਜੀਤ। ਬਾਕੀ ਕਿੰਨੇ ਕਿੰਨੇ ਟੀਮ ਮੈਂਬਰ ਨੇ ਟੋਟਲ?
ਸਾਡੇ 20-25 ਬੰਦੇ ਆਏ ਆ ਜੀ।
ਅੱਛਾ ਜੀ, ਤੇ ਕਦੋਂ ਡਿਸਾਈਡ ਕੀਤਾ ਸੀ ਕਿ ਹਾਂ ਇਸ ਵਾਰ ਸਿੱਖ ਗੇਮਸ ਦੇ ਉੱਤੇ ਅਸੀਂ ਰਾਈਡ ਲੈ ਕੇ ਜਾਣੀ ਆ?
ਹਾਂਜੀ। ਹਾਂਜੀ, ਡਿਸਾਈਡ ਹੋ ਗਿਆ ਸੀ ਪਹਿਲਾਂ ਹੀ ਜਦੋਂ ਐਡੀਲੇਡ ਦਾ ਅਨਾਉਂਸ ਹੋਇਆ ਸੀ, ਤੇ ਬਸ ਸਵੇਰੇ 3 ਵਜੇ ਤੋਂ ਨਿਕਲੇ ਆ ਤੜਕੇ ਦੇ।
ਅੱਛਾ ਜੀ,
ਹਾਂਜੀ, ਕੱਲ੍ਹ ਪੂਰਾ ਦਿਨ ਆਪਣਾ ਰਾਈਡ 'ਚ ਨਿਕਲਿਆ ਤੇ ਸਾਰੀ ਗਰਮੀ ਠੰਡ ਸਾਰਾ ਕੁਝ ਮਾਣਦੇ ਆਏ ਆ।
ਕਿਆ ਬਾਤ ਹੈ। ਉਹਦੇ ਬਾਰੇ ਵੀ, ਜਰਨੀ ਬਾਰੇ ਵੀ ਆਪਾਂ ਜ਼ਰੂਰ ਪੁੱਛਾਂਗੇ। ਪਾਉਲ ਸਾਡੇ ਕੈਮਰਾਮੈਨ ਦੇ ਨਾਲ ਆਪਾਂ ਦੱਸ ਦਈਏ ਕਿ ਨਾਲ ਨਾਲ ਨਾ ਜੋ ਟਰਬਨ ਹੈ ਉਹ ਵੀ ਸਜਾਈ ਜਾ ਰਹੀ ਹੈ, ਪੱਗਾਂ ਬੰਨੀਆਂ ਜਾ ਰਹੀਆਂ ਨੇ। ਸੋ ਇਸ ਕਲੱਬ ਦਾ ਜੋ ਮਕਸਦ ਹੈ, ਮਕਸਦ ਕੀ ਹੈ ਜ਼ਰੂਰ ਇਹ ਵੀ ਦੱਸਣਗੇ ਸਾਨੂੰ ਪਰਮਪ੍ਰੀਤ ਭਾਜੀ। ਸੋ ਪੱਗਾਂ ਨਾਲ ਨਾਲ ਬੰਨ੍ਹ ਰਹੇ ਨੇ, ਪੱਗਾਂ ਬਹੁਤ ਸੋਹਣੀਆਂ ਸਜਾਈਆਂ ਨੇ ਤੁਸੀਂ। ਸੋ ਕੀ ਮਕਸਦ ਕੀ ਹੈ ਨਾਲ ਸਿੱਖ ਮੋਟਰਸਾਈਕਲ ਕਲੱਬ ਆਸਟ੍ਰੇਲੀਆ ਦਾ?
ਪੱਗ ਬੰਨ੍ਹ ਕੇ ਜਿਹੜੀ ਆ ਐਗਜ਼ੰਪਸ਼ਨ ਮਿਲੇ ਮੋਟਰਸਾਈਕਲ ਦੇ ਹੈਲਮਟ ਦੀ, ਤੇ ਉਹ ਆਪਾਂ ਜਿਹੜੀ ਸਰਕਾਰੀ ਦਰਬਾਰੇ ਜਿਹੜੀ ਆਪਾਂ ਆਵਾਜ਼ ਉਠਾ ਰਹੇ ਆ, ਤੇ ਕੋਸ਼ਿਸ਼ ਇਹੀ ਆ ਵੀ ਐਟਲੀਸਟ ਜਿੱਦਾਂ ਬਾਕੀ ਯੂਰਪੀਅਨ ਕੰਟਰੀਜ਼ ਵਿੱਚ ਜਿੱਦਾਂ ਇੱਕ ਸਰਦਾਰ ਨੂੰ ਪੱਗ ਬੰਨ੍ਹ ਕੇ ਮੋਟਰਸਾਈਕਲ ਚਲਾਉਣ ਦੀ ਆਗਿਆ ਹੈਗੀ ਆ, ਨਿਊਜ਼ੀਲੈਂਡ 'ਚ ਹੈਗੀ ਆ, ਹੋਰ ਕਾਮਨਵੈਲਥ ਕੰਟਰੀਜ਼ 'ਚ ਹੈਗੀ ਆ, ਉਸੇ ਤਰ੍ਹਾਂ ਆਸਟ੍ਰੇਲੀਆ 'ਚ ਵੀ ਆ ਸਕੇ।
ਜੀ। ਸੋ ਜਦੋਂ ਹੁਣ ਜਰਨੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਜਦੋਂ ਤੁਰੇ ਤੁਸੀਂ ਨਾ 3 ਵਜੇ ਤੁਰੇ ਸਵੇਰੇ, ਤੁਸੀਂ ਦੱਸਿਆ ਕੱਲ੍ਹ ਦੇ ਦਿਨ ਹੈ ਨਾ, ਤੇ ਮਤਲਬ 22 20 25 ਜਣੇ ਆ, ਸਾਰਿਆਂ ਨੇ ਗੱਲ ਮੰਨ ਲਈ, ਕੋਈ ਇਹ ਤਾਂ ਨਹੀਂ ਅੱਗੇ ਲੰਘ ਗਿਆ ਫਿਰ ਬਾਅਦ 'ਚ ਫੋਨ ਕਰਨ ਬਾਰੇ ਭਰਾ ਕਿੱਥੇ ਲੰਘ ਗਿਆ, ਕਿੱਥੇ ਚੱਲ ਗਿਆ, ਇਸ ਪੈਟਰੋਲ ਪੰਪ ਤੇ ਰੁਕ, ਇੱਥੇ ਆ, ਉਹ ਕਿਵੇਂ ਕੋਆਰਡੀਨੇਟ ਕੀਤਾ?
ਬੰਦਾ ਪਿੱਛੇ ਰਾਹ 'ਚ ਹੀ ਦੂਰ ਹੀ ਰਹਿ ਗਿਆ, ਲਾਗੇ ਹੀ ਨਹੀਂ ਆਇਆ, ਇੱਕੋ ਹੀ ਰਹਿ ਗਿਆ।
ਵੈਸੇ ਜੀ ਬਹੁਤ ਵਧੀਆ ਪਲਾਨ ਕਰਦੇ ਆ ਭਾਜੀ ਇਹਦੀ, ਬਹੁਤ ਵਧੀਆ ਸੀਕੁਐਂਸ, ਅਦਰਵਾਈਜ਼ ਆਲ ਦਾ ਵੇ ਤੁਸੀਂ ਆਉਣੇ ਆ ਕਿ ਜਿੰਨੇ ਮੋਟਰਸਾਈਕਲ ਆ, ਜਿੰਨੇ ਬੰਦੇ ਆ, ਤੁਸੀਂ ਟ੍ਰੈਫਿਕ ਬਲੌਕ ਲਾਉਂਦੇ ਆਉਂਗੇ, ਲੋਕ ਪ੍ਰੋਬਲਮ ਆਊਗੀ ਟ੍ਰੈਫਿਕ ਨੂੰ।
ਹਾਂਜੀ ਹਾਂਜੀ,
ਪਰ ਬਹੁਤ ਵਧੀਆ ਆਪਦਾ ਪ੍ਰੋਪਰ ਇੱਕ ਲੇਨ 'ਚ ਸਿਮਟਰੀ ਬਣਾ ਲੈਣੀ ਆ।
ਹਾਂ ਹਾਂ
ਸਮਟਾਈਮਸ ਹੋ ਜਾਂਦਾ ਲਾਈਕ ਰਾਹ 'ਚ ਵੈਦਰ ਸੀਗਾ, ਫੌਗੀ ਸੀਗਾ, ਉੱਥੇ ਥੋੜ੍ਹੀ ਪ੍ਰੋਬਲਮ ਆਈ, ਪਰ ਉੱਦਾਂ ਬਹੁਤ ਵਧੀਆ।
ਆਫ ਕੋਰਸ ਮੈਂਟਲੀ ਤੇ ਸਟਰੋਂਗ ਪਹਿਲੇ ਹੋਣਾ ਹੀ ਪੈਂਦਾ ਜੀ, ਕਿਉਂਕਿ ਉਹਦੇ ਵਿੱਚ ਕੀ ਆ ਕਿ ਜਦੋਂ ਠੰਡ ਵੱਜਦੀ ਹੈ ਤਾਂ ਹੱਥ ਕੰਬਦੇ ਆ ਤੇ ਇੱਕ ਵਾਰੀ ਦਿਮਾਗ ਕਹਿੰਦਾ ਵੀ ਛੱਡ ਪਰਾਂ। ਪਰ ਮੈਂ ਪਹਿਲੇ ਤੇ thanks ਕਰਨਾ ਚਾਹੂੰਗਾ ਪੂਰੇ ਟੀਮ ਮੈਂਬਰਾਂ ਦਾ, ਇਹਨਾਂ ਦਾ ਮੋਰਾਲ ਬਹੁਤ ਹਾਈ ਸੀ।
ਜੀ
ਭਾਵੇਂ ਹੱਥ ਕੰਬ ਰਹੇ ਸੀ ਕੌਫੀ ਵਾਲੇ, ਪਰ ਅੰਦਰੋਂ ਸਟਰੋਂਗ ਸੀ ਸਾਰੇ। ਤੇ ਜਿਹੜੀ ਗੱਲ ਅਸੀਂ ਡਿਸਪਲਿਨ ਦੀ ਆ, ਉਹ ਡਿਸਪਲਿਨ ਪੂਰਾ ਰੱਖਿਆ। ਨਾ ਅਸੀਂ ਕੋਈ ਰੇਸ ਲਾਉਂਦੇ ਹਾਂ ਕਿਸੇ ਨਾਲ, ਕਿਉਂਕਿ ਸਾਡੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਇੱਕ ਜਦੋਂ ਸਿੱਖ ਲਿਖਤਾ ਗਿਆ ਤੇ ਇੱਕ ਤੁਸੀਂ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਤੁਹਾਡੇ ਤੇ ਇੱਕ ਹਰਕਤ ਜਿਹੜੀ ਆ ਉਹ ਪੂਰੀ ਕਮਿਊਨਿਟੀ ਦਾ ਨਾਮ ਖਰਾਬ ਕਰ ਸਕਦੀ ਆ। ਤੇ ਇਸ ਕਰਕੇ ਇਹ ਚੀਜ਼ਾਂ ਅਸੀਂ ਧਿਆਨ ਰੱਖਦੇ ਹਾਂ ਕਿ ਅਵੋਇਡ ਕੀਤੀਆਂ ਜਾਣ ਤੇ ਇੱਕ ਜਿਹੜਾ ਚੰਗਾ ਸੁਨੇਹਾ ਜਿਹੜਾ ਵਾ ਬਾਕੀ ਕਮਿਊਨਿਟੀਆਂ ਨੂੰ ਜਾ ਸਕੇ।
ਜੀ ਬਿਲਕੁਲ ਜੀ। ਸੋ ਇਹਨਾਂ ਦੇ ਕਲੱਬ ਬਾਰੇ ਜ਼ਿਆਦਾ ਜਾਣਨਾ ਹੋਵੇ, ਸਿੱਖ ਮੋਟਰਸਾਈਕਲ ਕਲੱਬ ਆਸਟ੍ਰੇਲੀਆ, ਇਹਨਾਂ ਦੀ ਵੈਬਸਾਈਟ ਤੇ ਜਾ ਸਕਦੇ ਹੋ, ਗੂਗਲ ਤੇ ਸਰਚ ਕਰੋ, ਤੁਹਾਨੂੰ ਈਜ਼ੀਲੀ ਮਿਲ ਜਾਏਗੀ। Radio haanji ਤੇ ਐਡ ਚੱਲਦੀ ਹੁੰਦੀ ਹੈ, ਮੇਰੀ ਆਵਾਜ਼ ਚ ਆਉਂਦੀ ਹੈ, ਸੋ ਜ਼ਰੂਰ ਉਹ ਵੀ ਸੁਣਿਆ ਕਰੋ। ਸੋ ਬਾਜੀ, ਕੀ ਕਹਿਣਾ ਚਾਹੋਗੇ ਸੰਗਤ ਨੂੰ, ਕਮਿਊਨਿਟੀ ਨੂੰ, ਸਾਡੇ radio haanji ਦੇ ਮਾਧਿਅਮ ਦੇ ਥਰੂ? ਜ਼ਰੂਰ ਜ਼ਰੂਰ ਇੱਕ ਵਾਰੀ ਮੈਸੇਜ ਵੀ ਦੇ ਦਿਓ।
ਜੀ, ਜੇ ਤੁਹਾਡੇ ਕੋਲ ਮੋਟਰਸਾਈਕਲ ਆ ਤਾਂ ਲੋਟ ਆਫ ਪੈਸ਼ਨ ਆ, ਰਿਗਾਰਡਲੈਸ ਉਹ ਭਾਵੇਂ ਬੁਲਟ ਹੋਵੇ, ਭਾਵੇਂ ਵੱਡਾ ਹੋਵੇ, ਭਾਵੇਂ ਛੋਟਾ ਹੋਵੇ ਤੇ ਭਾਵੇਂ ਰੇਸਰ ਹੋਵੇ, ਤੁਸੀਂ ਆਲ welcome ਹੋ। ਅਸੀਂ ਹਰ ਮਹੀਨੇ ਇੱਕ ਅਫੀਸ਼ੀਅਲ ਰਾਈਡ ਕੱਢਦੇ ਹਾਂ, ਜਿਹ 'ਚ ਅਸੀਂ ਬ੍ਰਦਰਹੁੱਡ ਦਾ ਜਿਹੜਾ ਸੰਦੇਸ਼ ਆ ਉਹ ਦਿੰਦੇ ਹਾਂ ਕਿ ਅਸੀਂ ਪਿਆਰ ਨਾਲ ਇੱਕ ਦੂਜੇ ਨਾਲ ਰਹਿੰਦੇ ਹਾਂ, ਹੱਸਦੇ ਹਾਂ, ਖੇਡਦੇ ਹਾਂ। ਜਿਹੜੀ ਡਿਪਰੈਸ਼ਨ ਵਾਲੀ ਲਾਈਫ ਆ 9 ਤੋਂ 5 ਵਾਲੀ, ਮੰਡੇ ਟੂ ਫਰਾਈਡੇ, ਉਹਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੂਰੀ ਤਰ੍ਹਾਂ ਖਤਮ ਕਰਕੇ ਤੇ ਅਗਲੇ ਹਫਤੇ ਵਾਸਤੇ ਰੈਡੀ ਹੋ ਜਾਈਏ।
ਜੀ ਬਿਲਕੁਲ ਜੀ, ਕਿਆ ਬਾਤ ਹੈ। ਇਧਰ ਨਾਲ ਦੀ ਨਾਲ ਇਹਨਾਂ ਦੇ ਮੋਟਰਸਾਈਕਲ ਵੀ ਦਿਖਾ ਦਿੰਦੇ ਆ। ਸੁਬਾਹੁਲ ਜੀ, ਨਾਲ ਨਾਲ ਮੈਨੂੰ ਨਾਲ ਦੱਸੀ ਵੀ ਜਾਓ ਕਿਹੜਾ ਕਿਹੜਾ ਮੋਟਰਸਾਈਕਲ ਹੈ। ਮੈਨੂੰ ਬਸ ਹਾਰਲੇ ਦਾ ਹੀ ਪਤਾ ਲੱਗਦਾ, ਬਾਕੀ ਜੇ ਕੋਈ ਅਲੱਗ-ਅਲੱਗ ਨੇ ਉਹਦੇ ਬਾਰੇ ਵੀ ਦੱਸੋ।
ਜੀ, ਆਹ ਪਹਿਲਾ ਹਾਰਲੇ ਬ੍ਰੇਕਆਊਟ ਹੈ ਜੀ। ਇਹ 2023 ਤੇ 24 ਮਾਡਲ ਜਿਹੜੇ ਨਵੇਂ ਆਏ ਆ, 117 ਕਿਊਬਿਕ।
ਹਾਂ,
ਇਹ ਜਿਹੜਾ ਰੋਡ ਗਲਾਈਡ ਆ ਹਾਰਲੇ ਦਾ।
ਓਕੇ
ਇਹ ਸਪੈਸ਼ਲੀ ਜਿਹੜੇ ਬਾਈਕ ਜਿਹੜੇ ਆ ਉਹ ਇਸ ਕਰਕੇ ਕੀਤੇ ਜਾਂਦੇ ਆ ਵੀ ਲੰਬੇ ਰੂਟਾਂ ਦੇ ਜਿਹੜੇ ਆ, ਇਹ ਮਤਲਬ ਇੰਨੇ ਸੁਖਾਲੇ ਆ ਨਾ ਕਿ ਤੁਸੀਂ ਜਿੱਦਾਂ ਮਰਜ਼ੀ ਚਲਾ ਲਓ।
ਓਕੇ। ਤੇ ਤੁਹਾਡੇ ਵਾਲਾ, ਆਪਣੇ ਵਾਲਾ ਵੀ ਦੱਸਿਓ, ਤੁਹਾਡੇ ਵਾਲਾ ਕਿਹੜਾ ਆ?
ਆ ਮੇਰੇ ਵਾਲਾ ਜੀ, ਇਹ ਸਟਰੀਟ ਗਲਾਈਡ ਆ, ਇਹ ਹਾਰਲੇ ਦਾ ਵੀ।
ਓਕੇ,
ਪਰ ਫਰਕ ਦੋਨਾਂ 'ਚ ਇਹ ਆ ਵੀ ਦੋਵੇਂ ਇੱਕੋ ਜਿਹੇ ਕੰਮ ਕਰਦੇ ਆ। ਉਹਦਾ ਸਿਰਫ ਸਟੀਅਰਿੰਗ ਹਿਲਦਾ, ਅਗਲਾ ਜਿਹਨੂੰ ਆਪਾਂ ਕਹਿੰਦੇ ਟਾਪਾ ਨਹੀਂ ਹਿਲਦਾ, ਤੇ ਇਹਦਾ ਟਾਪਾ ਨਾਲ ਹੀ ਹਿਲਦਾ।
ਹਾਂ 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 ਜੀ।
ਤੇ ਇਹਦਾ ਸਪੀਕਰ ਵੀ ਲੱਗੇ ਆ, ਨੈਵੀਗੇਸ਼ਨ ਵੀ ਲੱਗੇ ਆ, ਕਰੂਜ਼ ਵੀ ਲੱਗੇ ਆ।
ਅੱਛਾ ਜੀ, ਮਤਲਬ ਇਹਦੀ ਸਕਰੀਨ ਵੀ ਦਿਖਾ ਸਕਦੇ ਆਪਾਂ ਕੀ?
ਹਾਂਜੀ।
ਦੇਖੀਏ ਇੱਕ ਵਾਰੀ, ਆਇਓ ਨਾਲ ਇੱਧਰ। ਸੋ ਵੀਰ ਇੱਧਰ ਪੱਗ ਵੀ ਨਾਲ ਬੰਨ ਰਿਹਾ। ਸੋ ਓਕੇ, ਬਹੁਤ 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 ਵਧੀਆ ਸਿਸਟਮ ਬਣਿਆ ਹੋਇਆ ਜੀ। ਤੇ ਅਗਲੇ ਨਾਲ ਦੀ ਨਾਲ
ਕਾਰ ਤਰ੍ਹਾਂ ਇੱਕ ਏਸੀ ਉਹ ਨਹੀਂ ਲੱਗਾ ਕਾਰ ਦੀ ਤਰ੍ਹਾਂ, ਬਾਕੀ ਕਮੀ ਕੋਈ ਨਹੀਂ।
ਹਾਂਜੀ
ਜੀਪੀਐਸ ਨੂੰ ਲੈ ਕੇ, ਮਿਊਜ਼ਿਕ ਸਿਸਟਮ ਨੂੰ ਲੈ ਕੇ, ਕੱਲਾ ਕਾਰ ਦੀ ਤਰ੍ਹਾਂ ਇਹ ਬਾਰੀਆਂ ਨਹੀਂ ਲੱਗੀਆਂ ਤੇ ਤੁਸੀਂ ਏਸੀ ਨਹੀਂ ਚਲਾ ਸਕਦੇ ਇਹ 'ਚ, ਬਾਕੀ ਕਮੀ ਕੋਈ ਨਹੀਂ।
ਤੇ ਸੀਟ ਬੈਲਟ ਨਹੀਂ ਲੱਗੀ।
ਸੀਟ ਬੈਲਟ ਨਹੀਂ ਲੱਗੀ, ਐਗਜ਼ੈਕਟਲੀ।
ਹਾਂ। ਸੋ ਆਹ ਨਾਲ ਵਲੌਗਿੰਗ ਦਾ ਕਿਹੜਾ ਸ਼ੌਕੀਨ ਵੀਰ ਆ, ਤੇ ਨਾਲ ਉਹਨੇ 360 ਇੰਸਟਾ ਕੈਮਰਾ ਵੀ ਲਾਇਆ ਹੋਇਆ।
ਆਹ
ਸੋ ਆਹ ਵੀਰ, ਆਹ ਦੇਖੋ ਜੀ, ਵੀਰ ਨੂੰ ਨਾਲ ਵੀ ਗੱਲ ਕਰਦੇ ਆ।
ਉਹ ਵੀਰ ਆ ਉਧਰ ਬੈਠੇ ਆ।
ਸੋ ਵੀਰ ਦਾ ਜਿਹੜਾ ਬਾਈਕ ਹੈ, ਵੀਰ ਨੇ ਦੇਖੋ 360 ਨਾਲ ਕੈਮਰਾ ਵੀ ਲਾਇਆ ਹੋਇਆ।
ਹਾਂਜੀ। ਹਾਂਜੀ ਵੀਰੇ, ਅੱਗੇ 360 ਕੈਮਰਾ ਅੱਗੇ ਲਾਇਆ ਹੋਇਆ ਤੇ ਆਪਾਂ ਨਾ ਉਹਦੇ ਸੈਲਫੀ ਪੋਲ ਜਿਹੜਾ ਆ ਅੱਗੇ ਪਿੱਛੇ ਸ਼ਿਫਟ ਕਰਦੇ ਰਹੀਦਾ, ਕਦੇ ਅੱਗੇ ਫਰੰਟ ਤੇ ਲਾ ਲਿਆ, ਕਦੇ ਹੈਲਮਟ ਤੇ ਚਿਨ ਮਾਊਂਟ ਲਾ ਲਈਦਾ ਜਾਂ ਫਿਰ ਬੈਕ ਤੇ, ਤਾਂ ਉਹਦੇ ਨਾਲ ਨਾ ਕਾਫੀ ਡਿਫਰੈਂਟ ਵਿਊਜ਼ ਆ ਜਾਂਦੇ ਆ।
ਹਾਂਜੀ ਹਾਂਜੀ।
ਬਾਕੀ ਇੱਕ ਕੈਮਰਾ ਬੈਗ ਆਪਾਂ ਪੱਕਾ ਨਾਲ ਲੈ ਕੇ ਚੱਲੀਦਾ।
ਓਕੇ, ਬਾਈਕ ਕਿਹੜਾ ਕੀ ਮਾਡਲ?
ਇਹ ਭਾਜੀ ਹਾਰਲੇ ਡੇਵਿਡਸਨ ਦਾ ਫੈਟ ਬੌਬ ਆ ਤੇ 114 ਇੰਜਨ ਇਹਦਾ, ਆਲਮੋਸਟ 1900 ਸੀਸੀ ਇਹਦੀ ਪਾਵਰ ਆ।
ਓਕੇ ਓਕੇ
ਤੇ ਬਾਕੀ ਥੋੜ੍ਹੇ ਬਹੁਤ ਆਪਾਂ ਸਟੇਜ ਇੰਜਨ ਅਪਗ੍ਰੇਡਸ ਆਲਮੋਸਟ ਸਾਰਿਆਂ ਨੇ ਕੀਤੇ ਹੀ ਹੋਏ ਆ, ਕਿਉਂਕਿ ਜਦੋਂ ਤੁਸੀਂ ਬਾਈਕ ਲੈਂਦੇ ਹੋ ਤਾਂ ਤੁਸੀਂ ਸਟਾਕ ਬਾਈਕ ਤਾਂ ਰੱਖਣਾ ਹੀ ਨਹੀਂ, ਕਿਉਂਕਿ ਤੁਹਾਡਾ ਸ਼ੌਂਕ ਆ ਬਾਈਕ ਨੂੰ ਤੁਸੀਂ ਅਪਗ੍ਰੇਡ ਕਰਦੇ ਰਹਿਣਾ।
ਜੀ।
ਐਗਜ਼ੌਸਟ ਕਰਨਾ ਨਾ ਕਰਨਾ ਆਪਣਾ ਸਬਜੈਕਟਿਵ ਆ, ਪਰ ਇੰਜਨ ਅਪਗ੍ਰੇਡ ਕਰਦੇ ਰਹਿਣਾ, ਹੈਂਡਲਿੰਗ ਅਪਗ੍ਰੇਡ ਦੇ ਅਪਡੇਟ ਹੁੰਦੇ ਰਹਿੰਦੇ ਆ।
ਹੂੰ ਹੂੰ
ਟਾਇਰ ਤੁਸੀਂ ਜਿੱਥੇ ਜਾ ਰਹੇ ਹੋ ਉਸ ਹਿਸਾਬ ਦੇ ਟਾਇਰਸ ਚੇਂਜ ਹੁੰਦੇ ਰਹਿੰਦੇ। ਜੇ ਤੁਸੀਂ ਆਫ ਰੋਡਿੰਗ ਜਾ ਰਹੇ ਹੋ, off roading tyre, things like that, ਉਹ ਚੇਂਜ ਹੁੰਦੀਆਂ ਰਹਿੰਦੀਆਂ ਚੀਜ਼ਾਂ।
ਜੀ ਜੀ। ਸੋ ਸਾਡੇ ਨਾਲ ਆਪਣੇ ਅਮਨ ਭਾਈ ਵੀ ਨੇ, ਵਿੱਕੀ ਭਾਜੀ ਵੀ ਇੱਧਰ ਆਏ ਹੋਏ ਨੇ, ਇਹਨਾਂ ਨੂੰ ਵੀ ਸ਼ੌਂਕ ਹੈ, ਨਾਲ ਇਹ ਫੋਟੋਗ੍ਰਾਫੀ ਵੀ ਕਰਦੇ ਨੇ। ਤਾਂ ਤੁਹਾਡਾ ਕਿਹੜਾ ਬਾਈਕ ਆ?
ਮੇਰਾ ਉਹ ਖੜਾ ਹੀ ਹੋਂਡਾ, ਕਿਉਂਕਿ ਮੈਂ ਰੈਸਟ੍ਰਿਕਸ਼ਨ ਤੇ ਆ 3 ਸਾਲ ਦੀ 650, ਬਟ ਇਸ ਮਹੀਨੇ ਮੁੱਕ ਜਾਣੀ ਆ ਆਪਣੀ ਤੇ ਹੋਪਫੁਲੀ ਆਪਾਂ ਕਸਟਮ ਹੀ ਰੈਡੀ ਕਰਾ ਰਹੇ ਹਾਂ ਅਗਲਾ ਆਪਣੇ ਵਾਲਾ।
ਅੱਛਾ, ਠੀਕ ਹੈ ਠੀਕ ਹੈ, ਓਕੇ, ਕੀ ਬਾਤ ਹੈ। ਤੁਹਾਡੇ ਵਾਲਾ ਕਿੱਥੇ ਆ ਵਿੱਕੀ ਬਾਈ?
ਭਾਈ ਵਿੱਕੀ ਵਾਲਾ ਸੇਮ ਆ ਖੜਾ, ਵਿੱਕੀ ਦਾ ਰੈੱਡ ਸੇਮ ਹੀ ਆ।
ਬਾਈ
ਦੋ ਇਕੱਠੇ ਹੀ ਕੱਢੇ ਆ ਨਵ ਤੇ ਆ ਦੋਨੋਂ ਆ ਰਾਈਡ ਲਈ, ਇਸੀ ਰਾਈਡ ਲਈ ਸਪੈਸ਼ਲ ਆ।
ਫੈਟ ਬੌਬ ਇਹਨੂੰ ਕਹਿੰਦੇ ਨੇ।
ਹਾਂਜੀ,
ਦੋਨੋਂ, ਹਾਂ, ਇਹ ਦੋਨੋਂ ਇਸੀ ਰਾਈਡ ਤੇ ਬਾਈ ਕੀਤੇ ਆ, ਵੀਕ ਪਹਿਲਾਂ ਹੀ ਆਏ ਨੇ ਦੋਨੋਂ ਬਾਈਕ ਇਹ।
ਅੱਛਾ ਜੀ, ਤੇ ਕਿੰਨੇ ਕੀ ਕੀਮਤ ਕੀ ਹੁੰਦੀ ਇਹਦੀ, ਕਿੰਨੇ ਦਾ ਆਉਂਦਾ?
ਅਪਰੋਕਸੀਮੇਟਲੀ ਭਾਜੀ ਹਰ ਇੱਕ ਬਾਈਕ ਦੀ ਡਿਫਰੈਂਟ ਆ। ਜਿਹੜਾ ਹੁਣ ਆਹ ਵਾਲਾ ਆ ਅਪਰੋਕਸੀਮੇਟਲੀ 30 35,000 ਦਾ ਹੁੰਦਾ ਆ, ਬਟ ਜੇ ਤੁਸੀਂ ਜਿੰਨੇ ਅਪਗ੍ਰੇਡ ਪਾਈ ਜੋ ਉਹ ਹਿਸਾਬ ਆ।
ਓਕੇ, ਹਾਂਜੀ
ਬਟ ਅਪਰੋਕਸੀਮੇਟਲੀ ਜਿਹੜਾ ਫੈਟ ਬੌਬ ਆ 30 35,000 ਦਾ ਆ। ਪਰ ਜਿਹੜੇ ਕਈਆਂ ਦੇ ਬਾਕੀਆਂ ਦੇ ਬਾਈਕਸ ਆ, ਫੋਰ ਐਗਜ਼ਾਮਪਲ ਆਹ ਬਾਈਕ ਆ, ਦੇਖਣ ਨੂੰ ਹੀ ਲੱਗਦਾ ਸ਼ੋਅ ਬਾਈਕ ਆ, ਦੇ ਆ ਪੁੱਟ ਜਿੰਨਾ ਵੀ ਬੇਸ ਪ੍ਰਾਈਸ ਹੈਗਾ ਹੈਗਾ, ਪਰ ਉਹਦੇ ਉੱਤੇ ਹੀ ਅਗਲੇ 30 40 40 ਹਜ਼ਾਰ ਡਾਲਰ ਲਾ ਦਿੰਦੇ ਆ ਉਹਦੇ ਉੱਤੇ।
ਹਾਂਜੀ। ਅੱਛਾ, ਉਹਦੇ ਉੱਤੇ ਵੀ, on top of that. Okay,
ਹਾਂ, on top of that.
Custom ਬਹੁਤ ਹੁੰਦਾ, ਲਾਈਕ ਹਾਰਲੇ ਦਾ ਬੈਨੀਫਿਟ ਇਹ ਹੈ ਤੁਸੀਂ ਅਪਗ੍ਰੇਡ ਜਿੰਨਾ ਮਰਜ਼ੀ ਕਰ ਸਕਦੇ ਹੋ।
ਹਾਂਜੀ
ਹੁਣ ਜਿਵੇਂ ਹੈਂਡਲ ਬਾਰ ਨੇ, ਉਹਦੇ ਏਪ ਕਰਾਏ ਹੋਏ ਨੇ, ਠੀਕ ਹੈ ਜੀ, ਪਰ ਇਹ ਉਹਦੇ ਲਾਸਟ ਵਾਲਾ ਤੁਸੀਂ ਚੈੱਕ ਕਰੋਗੇ, ਉਹਦੇ ਐਗਜ਼ੌਸਟ ਟੋਟਲੀ ਡਿਫਰੈਂਟ ਨੇ ਹੈਰੀਟੇਜ ਦੇ ਉੱਤੇ।
ਹਾਂਜੀ। ਹੂੰ ਹੂੰ
ਉਹ ਸਾਰੀ you Kant stop, like ਇਹ ਅਣਗਿਣਤ ਹੈ ਤੁਹਾਡੇ ਤੇ, ਤੁਸੀਂ ਕਿੰਨੇ ਸਪੈਂਡ ਕਰਨੇ ਆ, ਕਿੱਥੇ ਜਾ ਕੇ ਰੁਕਣਾ, ਨਹੀਂ ਰੁਕਣਾ, it all depend on you.
ਬਿਲਕੁਲ ਜੀ। ਸੋ ਤੁਹਾਨੂੰ ਵੀ ਅਗਰ ਸ਼ੌਂਕ ਹੈ ਬਾਈਕ ਰਾਈਡਿੰਗ ਦਾ, ਮੋਟਰਸਾਈਕਲ ਹੈ, ਮੋਟਰਸਾਈਕਲ ਲੈਣਾ ਚਾਹੁੰਦੇ ਹੋ, ਸੋ ਇਸ ਕਲੱਬ ਦੇ ਨਾਲ ਜੁੜ ਸਕਦੇ ਹੋ, ਇਹਨਾਂ ਵੀਰਾਂ ਨਾਲ ਜੁੜ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ sikhmotorcycleclubaustralia.com.au ਦੇ ਉੱਤੇ ਜਾ ਸਕਦੇ ਹੋ। ਸੋ thank you ਸਾਰੇ ਬਾਈਆਂ ਦਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਪਰਮਪ੍ਰੀਤ ਰਾਜਪੂਤ ਭਾਈ ਦਾ ਵੀ, ਤੇ thank you team. ਤੇ ਜਾਂਦਿਆਂ ਦੇ ਕੋਈ ਲਾ ਦਿਓ ਫਤਿਹ ਜਾਂ ਜੈਕਾਰਾ ਜੋ ਵੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Thank you ਜੀ, thank you ਜੀ, thank you.